ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਜਨ ਕਲਿਆਣਕਾਰੀ ਯੋਜਨਾਵਾਂ ਦੀ ਸਫਲਤਾ ਵਿੱਚ ਪ੍ਰਗਤੀ ਅਹਿਮ ਭੂਮਿਕਾ ਨਿਭਾ ਰਹੀ ਹੈ। ਸਾਲ ਦੋ ਹਜ਼ਾਰ ਚੌਦਾਂ ਵਿੱਚ ਸੱਤਾ ਸੰਭਾਲਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਨ ਧਨ ਯੋਜਨਾ ਨੂੰ ਮਿਸ਼ਨ ਮੋਡ ਵਿੱਚ ਸ਼ੁਰੂ ਕੀਤਾ ਸੀ, ਜਿਸ ਦੇ ਨਤੀਜੇ ਵਜੋਂ ਅੱਜ ਦੇਸ਼ ਵਿੱਚ ਛਪੰਜਾ ਕਰੋੜ ਤੋਂ ਵੱਧ ਬੈਂਕ ਖਾਤੇ ਖੋਲ੍ਹੇ ਜਾ ਚੁੱਕੇ ਨੇ। ਪੇਸ਼ ਹੈ ਇੱਕ ਰਿਪੋਰਟ।
ਸਾਲ ਦੋ ਹਜ਼ਾਰ ਚੌਦਾਂ ਵਿੱਚ ਸੱਤਾ ਸੰਭਾਲਣ ਦੇ ਤੁਰੰਤ ਬਾਅਦ ਮੋਦੀ ਸਰਕਾਰ ਨੇ ਜਨਧਨ ਯੋਜਨਾ ਨੂੰ ਮਿਸ਼ਨ ਮੋਡ ਵਿੱਚ ਸ਼ੁਰੂ ਕੀਤਾ ਅਤੇ ਫਿਰ ਬੈਂਕ ਖਾਤਿਆਂ ਨੂੰ ਬੀਮਾ ਸੁਰੱਖਿਆ ਦੇ ਨਾਲ ਜੋੜਿਆ। ਇਹਨਾਂ ਯੋਜਨਾਵਾਂ ਦੇ ਤੇਜ਼ੀ ਨਾਲ ਸਫਲ ਹੋਣ ਦੇ ਪਿੱਛੇ ਅਹਿਮ ਰੋਲ ਹੈ ਪ੍ਰਗਤੀ ਦਾ। ਪ੍ਰਗਤੀ ਸਮੀਖਿਆ ਬੈਠਕ ਵਿੱਚ ਪੀਐਮ ਮੋਦੀ ਨੇ ਹਰ ਪਰਿਵਾਰ ਨੂੰ ਬੈਂਕਿੰਗ ਸੁਵਿਧਾਵਾਂ ਦੇ ਨਾਲ ਜੋੜਨ ਦੇ ਲਈ ਸਰਵ ਉੱਚ ਪੱਧਰ ਤੇ ਬੈਂਕਾਂ ਅਤੇ ਬੀਮਾ ਕੰਪਨੀਆਂ ਨੂੰ ਨਿਰਦੇਸ਼ ਜਾਰੀ ਕੀਤੇ। ਸਰਵ ਉੱਚ ਪੱਧਰ ਤੇ ਲਗਾਤਾਰ ਨਿਗਰਾਨੀ ਦਾ ਹੀ ਨਤੀਜਾ ਹੈ ਕਿ ਪ੍ਰਧਾਨ ਮੰਤਰੀ ਜਨਧਨ ਖਾਤੇ ਦੇ ਤਹਿਤ ਛਪੰਜਾ ਕਰੋੜ ਤੋਂ ਜ਼ਿਆਦਾ ਬੈਂਕ ਖਾਤੇ ਖੋਲ੍ਹੇ ਗਏ। ਇਹਨਾਂ ਖਾਤਿਆਂ ਵਿੱਚ ਛੱਬੀ ਲੱਖ ਕਰੋੜ ਤੋਂ ਵੱਧ ਰਕਮ ਜਮ੍ਹਾਂ ਹੈ ਅਤੇ ਛਪੰਜਾ ਫੀਸਦ ਖਾਤੇ ਮਹਿਲਾਵਾਂ ਦੇ ਨੇ। ਪੰਜਾਹ ਕਰੋੜ ਲੋਕਾਂ ਨੂੰ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਦੇ ਤਹਿਤ ਦੁਰਘਟਨਾ ਬੀਮਾ ਦਾ ਫਾਇਦਾ ਮਿਲਿਆ। ਤੇਈ ਕਰੋੜ ਲੋਕਾਂ ਨੂੰ ਖਾਤੇ ਦੇ ਨਾਲ ਹੀ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਦਾ ਫਾਇਦਾ ਮਿਲ ਰਿਹਾ ਹੈ। ਬੈਂਕਿੰਗ ਅਤੇ ਬੀਮਾ ਦੀ ਹੀ ਤਰ੍ਹਾਂ ਘਰ ਖਰੀਦਣਾ ਵੀ ਹਰ ਆਮ ਖਾਸ ਦਾ ਸੁਪਨਾ ਹੁੰਦਾ ਹੈ, ਪਰ ਕਈ ਤਰ੍ਹਾਂ ਦੀਆਂ ਕਾਨੂੰਨੀ ਰੁਕਾਵਟਾਂ ਦੀ ਵਜ੍ਹਾ ਕਰਕੇ ਰੀਅਲ ਅਸਟੇਟ ਪਰਿਯੋਜਨਾਵਾਂ ਵਿੱਚ ਦੇਰੀ ਨੇ ਆਮ ਆਦਮੀ ਦੇ ਸੁਪਨੇ ਨੂੰ ਵੱਡਾ ਧੱਕਾ ਪਹੁੰਚਾਇਆ। ਸੈਕਟਰ ਵਿੱਚ ਜਨਤਾ ਦੇ ਵਿਸ਼ਵਾਸ ਬਹਾਲੀ ਦੇ ਲਈ ਸਾਲ ਦੋ ਹਜ਼ਾਰ ਸੋਲਾਂ ਵਿੱਚ ਕੇਂਦਰ ਸਰਕਾਰ ਨੇ ਰੀਅਲ ਅਸਟੇਟ ਨਿਯਮਨ ਅਤੇ ਵਿਕਾਸ ਅਧਿਨਿਯਮ ਪਾਸ ਕੀਤੇ ਅਤੇ ਸਾਰੇ ਸੂਬਿਆਂ ਵਿੱਚ ਨਿਯਾਮਕ ਤੰਤਰ ਦੀ ਵਿਵਸਥਾ ਦੀ ਸ਼ੁਰੂਆਤ ਹੋਈ। ਅਠਾਈ ਮਈ ਨੂੰ ਹੋਈ ਪ੍ਰਗਤੀ ਸਮੀਖਿਆ ਬੈਠਕ ਵਿੱਚ ਪ੍ਰਧਾਨ ਮੰਤਰੀ ਨੇ ਸਾਰੇ ਸੂਬਿਆਂ ਨੂੰ ਸੁਝਾਅ ਦਿੱਤੇ ਕਿ ਰੇਰਾ ਅਧਿਨਿਯਮ ਦੇ ਤਹਿਤ ਸਾਰੇ ਰੀਅਲ ਅਸਟੇਟ ਪਰਿਯੋਜਨਾਵਾਂ ਦਾ ਪੰਜੀਕਰਨ ਜ਼ਰੂਰੀ ਹੋਵੇ। ਘਰ ਖਰੀਦਣ ਵਾਲਿਆਂ ਦੇ ਲਈ ਨਿਆਂ ਅਤੇ ਨਿਰਪੱਖਤਾ ਸੁਨਿਸ਼ਚਿਤ ਕਰਨ ਦੇ ਲਈ ਸ਼ਿਕਾਇਤ ਨਿਪਟਾਰੇ ਦੀ ਗੁਣਵੱਤਾ ਅਤੇ ਸਮਾਂਬੱਧਤਾ ਸੁਨਿਸ਼ਚਿਤ ਹੋਵੇ। ਹਾਊਸਿੰਗ ਬਾਜ਼ਾਰ ਵਿੱਚ ਵਿਸ਼ਵਾਸ ਬਹਾਲ ਕਰਨ ਦੇ ਲਈ ਰੇਰਾ ਨਿਯਮਾਂ ਦੀ ਸਖਤੀ ਨਾਲ ਅਨੁਪਾਲਨ ਬਹੁਤ ਅਹਿਮ ਹੈ।
RERA was taken up for the Prime Minister's Pragati Review. What it looked at is what is the status of implementation of RERA in various states. There were states where the authority posts were vacant, they had not been activated, complaints were pending, uh, registrations were pending, and after that there's been a substantial improvement in the uh, activation of RERA as a vibrant regulator. There's been a dramatic improvement. Most of the vacancies have been filled. The number of projects registered in the last six months has been very substantial. I think in a number of states we have seen a substantial improvement.
ਜਾਣਕਾਰ ਮੰਨਦੇ ਨੇ ਕਿ ਪ੍ਰਧਾਨ ਮੰਤਰੀ ਦੇ ਇਹਨਾਂ ਸੁਝਾਵਾਂ ਨਾਲ ਸੂਬਿਆਂ ਵਿੱਚ ਰੀਅਲ ਅਸਟੇਟ ਪਰਿਯੋਜਨਾਵਾਂ ਦੇ ਨਿਯਮਨ ਵਿੱਚ ਤੇਜ਼ੀ ਆਵੇਗੀ ਅਤੇ ਗਾਹਕਾਂ ਨੂੰ ਇਸ ਦਾ ਸਿੱਧਾ ਫਾਇਦਾ ਮਿਲੇਗਾ।
रेरा एक बहुत महत्वपूर्ण कदम रहा है, एक स्ट्रक्चरल रिफॉर्म रहा है और दो हज़ार सोलह सत्रह से पहले जो हम जिस तरीके के इंडस्ट्री की एक अनसर्टेनिटी में, रियल एस्टेट इंडस्ट्री की अनसर्टेनिटी से जूझ रहे थे, एक कॉन्फिडेंस बिल्डिंग मेजर रहा है। डेफिनेटली एक लैंडमार्क रिफॉर्म की तरह हम देख सकते हैं।
ਪ੍ਰਗਤੀ ਸਮੀਖਿਆ ਬੈਠਕ ਵਿੱਚ ਪ੍ਰਧਾਨ ਮੰਤਰੀ ਦੇ ਨਿਰਦੇਸ਼ਾਂ ਦਾ ਹੀ ਅਸਰ ਏ ਕਿ ਹਾਊਸਿੰਗ ਸੈਕਟਰ ਵਿੱਚ ਆਮ ਲੋਕਾਂ ਦੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਵਿੱਚ ਮਦਦ ਮਿਲ ਰਹੀ ਏ।